ਪਾਕਿਸਤਾਨ ਦਾ ਜਿਹੜਾ ਚੱਜ ਦੁਆਬ ਆ, ਚਨਾਬ ਤੇ ਜਿਹਲਮ ਦੇ ਵਿੱਚ ਇੱਥੇ ਮੰਡੀ ਬਹਾਉਦੀਨ ਸ਼ਹਿਰ ਆ। ਇਹ ਸ਼ਹਿਰ ਦੇ ਵਿੱਚ ਇਹ ਇੱਕ ਗੁਰਦੁਆਰਾ ਸੀ, ਜਿਸ ਨੂੰ ਗੁਰਦੁਆਰਾ ਮਾਈਆਂ ਕਿਹਾ ਜਾਂਦਾ ਹੈ। ਉੱਪਰ ਵੇਖੀਏ ਤਾਂ ਲਿਖਿਆ ਹੋਇਆ ਹੈ, "ਸੱਚਖੰਡ ਵਸੈ ਨਿਰੰਕਾਰ।" ਜਿੱਥੇ ਖੰਡਾ ਹੈ, ਇੱਥੇ ਪਿੱਛੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਵੀ ਲਿਖਿਆ ਸੀਗਾ। ਲਾਗੋਂ ਜਾ ਕੇ ਪੜ੍ਹੀਏ ਤੇ ਜਿੱਥੇ ਹੁਣ ਬਹੁਤ ਫਿੱਕਾ ਫਿੱਕਾ ਦਿਖਦਾ ਹੈ, ਜਿੱਥੇ ਉਰਦੂ 'ਚ ਕੁਝ ਲਿਖਿਆ ਹੈ, ਜ਼ੂਮ ਕਰਕੇ ਦੇਖੀਏ ਤਾਂ ਇੱਥੇ ਲਿਖਿਆ ਹੋਇਆ ਹੈ ਗੁਰਦੁਆਰਾ ਮਾਈਆਂ। ਮਾਈਆਂ ਲਿਖਿਆ ਔਰਤਾਂ ਵਾਸਤੇ, ਜਿਵੇਂ ਇਹ ਸਥਾਨ ਬਣਿਆ ਹੋਇਆ ਸੀ। ਅੱਜ ਹੁਣ ਇੱਥੇ 20 ਤੋਂ ਵੱਧ ਪਰਿਵਾਰ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਰਹਿੰਦੇ ਹਨ। ਅੰਦਰ ਅਸੀਂ ਜਾ ਨਹੀਂ ਸਕਦੇ। ਪਰਿਵਾਰ ਐਵੇਂ ਇੱਕ ਇੱਕ ਕਮਰੇ 'ਚ ਹੀ ਰਹਿੰਦੇ ਹਨ ਗਰੀਬੀ ਦੇ ਹਾਲਾਤਾਂ ਵਿੱਚ। ਗੁਰਬਾਣੀ ਵੀ ਲਿਖੀ ਹੋਈ ਉੱਤੇ, "ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ, ਆਵੇ ਨਾ ਜਾਹੇ ਨਾ ਕਬਹੂੰ ਮਰਤੇ, ਪਾਰਬ੍ਰਹਮ ਸੰਘਾਰੀ ਰੇ।"